ਵਾਹਿਗੁਰੂ ਸਾਹਿਬ ਜੀਓ। ਕੱਤਕ ਕਰਮ ਕਮਾਵਣੀ, ਦੋਸ਼ ਨ ਕਾਹੂੰ ਜੋਗ। ਕੱਤਕ ਕਰਮ ਕਮਾਵਣੀ, ਦੋਸ਼ ਨ ਕਾਹੂੰ ਜੋਗ। ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੇ ਰੋਗ। ਵੇਮੁਖ ਹੋਏ RAM ਤੇ ਲੱਗਣ ਜਨਮ ਵਿਜੋਗ। ਖਿਨ ਮੈਂ ਕੌੜੇ ਹੋਏ ਗਏ ਜਿਤੜੇ ਮਾਇਆ ਭੋਗ। ਵਿੱਚ ਨਾ ਕੋਈ ਕਰ ਸਕੈ ਕਿਸ ਥੈ ਰੋਵੈ ਰੋਜ। ਕੀਤਾ ਕਿਛੂ ਨ ਹੋਵਈ ਲਿਖਿਆ ਧੁਰ ਸੰਜੋਗ। ਵਡ ਭਾਗੀ ਮੇਰਾ ਪ੍ਰਭ ਮਿਲੈ ਤਾਂ ਉਤਰੈ ਸਭ ਬਿਯੋਗ। ਨਾਨਕ ਕਾ ਪ੍ਰਭ ਰਾਖ ਲੇ ਮੇਰੇ ਸਾਹਿਬ ਬੰਦੀ ਮੋਚ। ਕਤਕ ਹੋਵੈ ਸਾਧ ਸੰਗ ਬਿਨਸੈ ਸਭੇ ਸੋਚ। ਕਤਕ ਹੋਵੈ ਸਾਧ ਸੰਗ ਬਿਨਸੈ ਸਭੇ ਸੋਚ। ਗੁਰੂ ਚਰਨਾਂ ਵਿੱਚ ਬਿਰਾਜਮਾਨ ਗੁਰੂ ਪਿਆਰ ਵਾਲੇ ਸਤਸੰਗੀ ਜਨੋ, ਗੁਰੂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕੱਤਕ ਮਹੀਨੇ ਦੀ ਆਰੰਭਤਾ ਦਾ ਦਿਨ ਹੈ ਗੁਰਮੁਖੋ। ਸਿੱਖ ਜਦੋਂ ਵੀ ਕੋਈ ਕਾਰਜ ਆਰੰਭ ਕਰਦਾ ਹੈ, ਗੁਰੂ ਅੱਗੇ ਅਰਦਾਸ ਤੋਂ ਕਰਦਾ ਹੈ। ਕੀਤਾ ਲੋੜੀਐ ਕੰਮ ਸੋ ਹਰਿ ਪੈ ਆਖੀਐ। ਸਿੱਖ ਦੀ ਗੁਰਮੁਖੋ ਹਰ ਕਾਰਜ ਦੀ ਆਰੰਭਤਾ, ਇਹ ਕਹਿ ਲਓ ਵੀ ਦਿਨ ਦੀ ਆਰੰਭਤਾ ਵੀ ਗੁਰੂ ਪਾਤਸ਼ਾਹ ਜੀ ਨੇ ਬਾਣੀ ਚ ਕਿਹਾ ਪਰਮੇਸ਼ਰ ਦੇ ਸਿਮਰਨ ਤੋਂ ਆਰੰਭ ਹੁੰਦੀ ਹੈ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉੱਠ ਹਰ ਨਾਮ ਧਿਆਵੈ। ਪਹਿਲਾਂ ਭਲਕੇ ਉੱਠ ਕੇ ਨਾਮ ਹੀ ਧਿਆਉਂਦਾ ਹੈ। ਤੇ ਜੇ ਮਹੀਨੇ ਦੀ ਆਰੰਭਤਾ ਹੈ ਤੇ ਇਹ ਵੀ ਗੁਰੂ ਦੀ ਸਤਸੰਗਤ, ਗੁਰੂ ਦੀ ਅਸੀਸ ਤੋਂ ਹੁੰਦੀ ਹੈ। ਵਡਭਾਗੇ ਹੋ, ਆਰੰਭਤਾ ਦੀ ਇਸ ਦਿਨ ਤੇ ਹਾਜ਼ਰੀ ਭਰ ਰਹੇ ਹੋ।
ਭਾਗਾਂ ਵਾਲੋ, ਜਦੋਂ ਕੱਤਕ ਮਹੀਨੇ ਨੂੰ ਅਸੀਂ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਦੇ ਪਾਵਨ ਬਚਨ 12 ਮਾਹਾਂ ਦੀ ਬਾਣੀ ਅਧੀਨ ਵਿਚਾਰਦੇ ਹਾਂ ਤੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਕੱਤਕ ਮਹੀਨੇ ਨੂੰ ਕਰਮ ਦੇ ਨਾਲ ਜੋੜਿਆ ਹੈ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਗੁਰਮੁਖੋ ਪਹਿਲੀ ਬਾਣੀ ਹੈ ਜਪਜੀ ਸਾਹਿਬ ਜੀ ਦੀ ਬਾਣੀ। ਜਪਜੀ ਸਾਹਿਬ ਦੀ ਬਾਣੀ 'ਚ ਵਾਰ-ਵਾਰ ਸ਼ਬਦ ਕਰਮ ਆਉਂਦਾ ਹੈ। ਤੀਰਥ ਨਾਵਾਂ ਜੇ ਤਿਸ ਭਾਵਾਂ, ਵਿਣ ਭਾਣੈ ਕੈ ਨਾਈ ਕਰੀ, ਜੇਤੀ ਸਿਰਠ ਉਪਾਈ ਵੇਖਾਂ, ਵਿਣ ਕਰਮਾ ਕੈ ਮਿਲੈ ਲਈ। ਜੇਤੀ ਸਿਰਠ ਉਪਾਈ ਵੇਖਾਂ, ਪਾਤਸ਼ਾਹ ਕਹਿੰਦੇ ਜਿੰਨੀ ਇਹ ਸ੍ਰਿਸ਼ਟੀ, ਇਹ ਧਰਤੀ, ਇਹ ਰਚਨਾ ਪਰਮੇਸ਼ਰ ਨੇ ਬਣਾਈ ਹੈ, ਇਹ ਗੁਰਮੁਖੋ ਕਰਮਾਂ ਦੇ ਲਈ ਬਣਾਈ ਹੈ। ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਕਿਤੇ ਅੱਗੇ ਜਾ ਕੇ ਇਹ ਬਚਨ ਕਰਦੇ ਨੇ, ਕਰਮੀ ਕਰਮੀ ਹੋਏ ਵਿਚਾਰ, ਸੱਚਾ ਆਪ ਸੱਚਾ ਦਰਬਾਰ। ਉਸ ਪਰਮੇਸ਼ਰ ਦੇ ਦਰਬਾਰ ਵਿੱਚ ਕਰਮਾਂ ਦੀ ਵਿਚਾਰ ਹੁੰਦੀ ਹੈ। ਵਿਚਾਰ ਦਾ ਕੀ ਅਰਥ ਹੈ? ਕਰਮ ਦੇਖੇ ਜਾਂਦੇ ਹੈ। ਕਰਮਾਂ ਦੀ ਵਿਚਾਰ ਦਾ ਹੀ ਅਰਥ ਬਣੇਗਾ, ਕਰਮ ਦੇਖੇ ਜਾਂਦੇ ਆ। ਨਾ ਅਮੀਰੀ ਗਰੀਬੀ ਦੇਖੀ ਜਾਂਦੀ, ਨਾ ਧਰਮ ਜਾਤ ਰੂਪ ਰੰਗ ਦੇਖਿਆ ਜਾਂਦਾ। ਕੀ ਦੇਖਿਆ ਜਾਂਦਾ? ਕਰਮਾਂ ਨੂੰ ਦੇਖਿਆ ਜਾਂਦਾ, ਕਰਮ ਕੀ ਕੀਤੇ। ਅਖੀਰ ਤੇ ਜਾ ਕੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਫਿਰ ਆਪਣਾ ਫੈਸਲਾ ਹੀ ਸੁਣਾ ਦਿੱਤਾ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਆਪੋ ਆਪਣੀ ਕਰਮੀ ਦੇ ਅਨੁਸਾਰ ਮਨੁੱਖ ਚੰਗਿਆਈਆਂ ਲੈ ਕੇ ਗਿਆ ਤੇ ਨੇੜੇ ਹੋ ਜਾਂਦਾ, ਬੁਰਾਈਆਂ ਲੈ ਕੇ ਗਿਆ ਤੇ ਦੂਰ ਹੋ ਜਾਂਦਾ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਕੋਈ ਨੇੜੇ ਹੋ ਗਿਆ, ਕੋਈ ਦੂਰ ਹੋ ਗਿਆ, ਕਾਰਨ ਕੀ ਬਣਿਆ? ਮਨੁੱਖ ਦੇ ਕਰਮ। ਅੱਜ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਵੀ ਕੱਤਕ ਮਹੀਨੇ ਦੀ ਆਰੰਭਤਾ ਤੇ ਸਿੱਖ ਦੀ ਝੋਲੀ ਗਿਆਨ ਦੀ ਦਾਤ ਪਾਈ, ਕੱਤਕ ਕਰਮ ਕਮਾਵਣੀ, ਦੋਸ਼ ਨਾ ਕਾਹੂੰ ਜੋਗ। ਦੋਸ਼ ਨਾ ਕਾਹੂੰ ਜੋਗ ਦਾ ਅਰਥ ਹੈ, ਕਾਹੂੰ ਜੋਗ ਦਾ ਅਰਥ ਹੈ ਕਿਸੇ ਹੋਰ ਦੇ ਜਿੰਮੇ ਨਹੀਂ ਲਾਇਆ ਜਾ ਸਕੀਦਾ, ਕਿਸੇ ਹੋਰ ਦੇ ਉੱਤੇ ਇਹ ਭਾਰ ਨਹੀਂ ਪਾਇਆ ਜਾ ਸਕੀਦਾ ਵੀ ਰੱਬ ਪਤਾ ਨਹੀਂ ਮੇਰਾ ਇੰਜ ਕਿਉਂ ਨਹੀਂ ਕਰਦਾ ਤੇ ਇੰਜ ਕਿਉਂ ਕਰਦਾ।
ਇਹ ਦੋਸ਼ ਕਿਸੇ ਹੋਰ ਦੇ ਜੋਗ ਤੂੰ ਨਹੀਂ ਪਾ ਸਕਦਾ। ਕਰਮ ਕਮਾਵਣੇ, ਜੋ ਕੁਛ ਵੀ ਤੈਨੂੰ ਮਿਲ ਰਿਹਾ ਇਹ ਤੇਰੇ ਕਰਮਾਂ ਦੀ ਕਮਾਈ ਹੈ। ਇੱਕ ਵਾਰ ਆਖੋ ਵਾਹਿਗੁਰੂ। ਇਹ ਕਰਮ ਕਮਾਵਣੇ ਹੈ। ਇੱਕ ਬਚਨ ਹੈ ਗੁਰਮੁਖੋ ਭਗਤ ਤਰਲੋਚਨ ਸਾਹਿਬ ਜੀ ਦਾ ਰਾਮਕਲੀ ਰਾਗ ਅੰਦਰ। ਨਰਾਇਣ ਨਿੰਦਸ ਕਾਏ ਭੂਲੀ ਗਵਾਰੀ, ਦੁਕਿਰਤ ਸੁਕਿਰਤ ਥਾਰੋ ਕਰਮਰੀ। ਹੇ ਮੇਰੀਏ ਭੂਲੜੀਏ ਜਿੰਦੜੀਏ, ਰੱਬ ਨੂੰ ਕਿਉਂ ਨਿੰਦਦੀ ਐ? ਵੀ ਰੱਬ ਨੇ ਇਹ ਕੀਤਾ, ਰੱਬ ਨੇ ਉਹ ਨਹੀਂ ਕੀਤਾ। ਨਰਾਇਣ ਨਿੰਦਸ ਕਾਏ ਭੂਲੀ ਗਵਾਰੀ, ਦੁਕਿਰਤ ਸੁਕਿਰਤ। ਦੁਕਿਰਤ ਹੁੰਦਾ ਮਾੜੇ ਕਰਮ, ਸੁਕਿਰਤ ਹੁੰਦਾ ਚੰਗੇ ਕਰਮ। ਥਾਰੋ ਕਰਮ ਰਹੀ, ਜੋ ਕੁਛ ਮਿਲ ਰਿਹਾ ਹੈ ਇਹ ਤੇਰੀ ਚੰਗੇ ਮਾੜੇ ਕਰਮਾਂ ਦਾ ਸਿੱਟਾ ਹੈ। ਦੱਦਾ ਦੋਸ਼ ਨਾ ਦਿਉ ਕਿਸੈ, ਦੋਸ ਕਰਮਾ ਆਪਣਿਆ। ਗੁਰਮੁਖੋ, ਅਦਾਲਤ ਵਿੱਚ ਬੈਠਾ ਜੱਜ ਭਾਵੇਂ ਫੈਸਲਾ ਸੁਣਾਉਂਦਾ ਹੈ, ਪਰ ਉਹਦਾ ਫੈਸਲਾ ਮਰਜ਼ੀ ਦਾ ਨਹੀਂ ਹੁੰਦਾ, ਬੰਦੇ ਦੇ ਕੀਤੇ ਕਰਮਾਂ ਦੇ ਆਧਾਰਿਤ ਹੁੰਦਾ ਹੈ। ਜੈਸੇ ਕਰਮ ਕੀਤੇ ਨੇ ਸਜ਼ਾ ਸੁਣਾ ਦਿੰਦਾ ਹੈ। ਗੁਰੂ ਅਰਜਨ ਸਾਹਿਬ ਨੇ ਵੀ ਕਿਹਾ, ਜੇ ਕੁਛ ਚੰਗਾ ਚਾਹੁਣਾ ਹੈ ਤੇ ਆਪਣੇ ਕਰਮ ਚੰਗੇ ਬਣਾ। ਜੇ ਕੁਛ ਚੰਗਾ ਜ਼ਿੰਦਗੀ 'ਚ ਚਾਹੁਣਾ ਹੈ ਤੇ ਆਪਣੇ ਕਰਮ ਚੰਗੇ ਬਣਾ। ਪਰ ਫਰੀਦ ਸਾਹਿਬ ਕਹਿੰਦੇ ਮਨੁੱਖ ਦਾ ਸੁਭਾਅ ਕੀ ਹੈ? ਫਰੀਦਾ ਲੋੜੈ ਦਾਖ ਬਿਜੁਰੀਆਂ, ਆਹ ਹੈ ਕਰਮ ਬੰਦੇ ਦੇ। ਫਰੀਦਾ ਲੋੜੈ ਦਾਖ ਬਿਜੁਰੀਆਂ, ਲੋੜਦਾ, ਚਾਹੁੰਦਾ, ਮੰਗਦਾ ਬਿਜੌਰ ਸ਼ਹਿਰ ਦੀਆਂ ਚੰਗੀਆਂ ਚੰਗੀਆਂ ਦਾਖਾਂ, ਚੰਗੇ ਚੰਗੇ ਮੇਵੇ ਲੋੜਦਾ, ਭਾਲਦਾ। ਪਰ ਕਰਮ ਕੀ ਨੇ? ਕਿੱਕਰ ਬੀਜੈ ਜੱਟ, ਕਿੱਕਰ ਬੀਜ ਰਿਹਾ, ਹੰਡੈ ਉੱਨ ਕਤਾਏ ਦਾ, ਕੱਤ ਤੇ ਉੱਨ ਰਿਹਾ, ਪੈਦਾ ਲੋੜੈ ਪੱਟ, ਪਰ ਭਾਲਦਾ ਇਹ ਰੇਸ਼ਮ ਦਾ ਕੱਪੜਾ ਹੈ। ਕਹਿਣ ਲੱਗੇ ਉੱਨ ਕੱਤਿਆਂ ਕਦੇ ਰੇਸ਼ਮ ਥੋੜਾ ਮਿਲਿਆ, ਕਿੱਕਰਾਂ ਦੇ ਬੀਜ ਬੀਜਿਆਂ ਦਾਖਾਂ ਕਦੇ ਥੋੜਾ ਮਿਲੀਆਂ ਨੇ। ਭਾਈ ਕਿੱਕਰਾਂ ਨੂੰ ਕੰਡੇ ਲੱਗਦੇ ਐ, ਜੇ ਕਿੱਕਰਾਂ ਬੀਜੇਗਾ ਤੇ ਕੰਡੇ ਹੀ ਮਿਲਣੇ ਨੇ। ਕੱਤਕ ਕਰਮ ਕਮਾਵਣੇ, ਦੋਸ਼ ਨਾ ਕਾਹੂੰ ਜੋਗ। ਤੇ ਤੈਨੂੰ ਪਤਾ ਹੈ ਤੇਰੀ ਜ਼ਿੰਦਗੀ 'ਚ ਰੋਗ ਕਿਉਂ ਨੇ, ਦੁੱਖ ਕਿਉਂ ਨੇ, ਚਿੰਤਾਵਾਂ ਕਿਉਂ ਨੇ? ਪੁੱਛਿਆ ਸਤਿਗੁਰੂ ਕਿਉਂ? ਪਰਮੇਸ਼ਰ ਤੇ ਭੁੱਲਿਆ। ਜਦੋਂ ਕੋਈ ਪਰਮੇਸ਼ਰ ਨੂੰ ਭੁੱਲ ਜਾਏ, ਵਾਹਿਗੁਰੂ ਤੋਂ ਦੂਰ ਹੋ ਜਾਏ। ਵਿਆਪਣ ਸਭੇ ਰੋਗ, ਫਿਰ ਸਾਰੇ ਰੋਗ। ਉਨਕੋ ਸਾਰੇ ਦਾ ਕੀ ਅਰਥ ਹੈ? ਆਤਮਿਕ ਰੋਗ ਵੀ, ਸਰੀਰਕ ਰੋਗ ਵੀ, ਸਾਰੇ ਆ ਜਾਂਦੇ ਆ। ਫਿਰ ਵਿਆਪਣ ਸਭੇ ਰੋਗ ਵੇਮੁਖ ਹੋਏ RAM ਤੇ। ਵੇਮੁਖ ਦਾ ਅਰਥ ਹੈ ਮੁਖ, ਮੂੰਹ ਮੋੜ ਲੈਣਾ। ਜਿਹੜੇ RAM ਤੋਂ ਆਪਣਾ ਮੂੰਹ ਮੋੜ ਲੈਂਦੇ ਆ। ਲੱਗਣ ਜਨਮ ਵਿਜੋਗ, ਫਿਰ ਵਿਛੋੜੇ ਜਨਮਾਂ ਜਨਮਾਂ ਦੇ ਪੈ ਜਾਂਦੇ ਆ। ਭਾਵ ਗੁਰਮੁਖੋ ਲੰਮੇ ਵਿਛੋੜੇ ਪੈ ਜਾਂਦੇ ਆ। ਜਦੋਂ ਆਪਾਂ 12 ਮਾਹ ਦੀ ਆਰੰਭਤਾ ਕਰਦੇ ਹਾਂ ਤੇ ਪਹਿਲਾ ਬਚਨ ਕੀ ਹੈ? ਕਿਰਤ ਕਰਮ ਕੇ ਵਿਛੋੜੇ ਕਰ ਕਿਰਪਾ ਮੇਲੋ RAM। ਤੂੰ ਆਪਣੇ ਕਿਰਤ ਕਰਕੇ, ਆਪਣੇ ਕਰਮਾਂ ਕਰਕੇ ਰੱਬ ਤੋਂ ਵਿਛੜਿਆ ਹੋਇਆ, ਰੱਬ ਤੋਂ ਦੂਰੀ ਦਾ ਕਾਰਨ ਤੇਰੇ ਕਰਮ ਹੈ। ਵੇਮੁਖ ਹੋਏ RAM ਤੇ, ਜਿਹੜੇ RAM ਵਾਲੇ ਪਾਸੇ ਤੋਂ ਮੂੰਹ ਮੋੜ ਲੈਂਦੇ ਆ। ਲੱਗਣ ਜਨਮ ਵਿਜੋਗ ਖਿਨ ਮੈਂ ਕੌੜੇ ਹੋਏ ਗਏ, ਜਿਤੜੇ ਮਾਇਆ ਭੋਗ। ਗੁਰਮੁਖੋ ਮਾਇਆ ਭੋਗ ਦਾ ਕੀ ਅਰਥ ਹੈ? ਜਿੰਨੀਆਂ ਮਾਇਆ ਦੀਆਂ ਮੌਜਾਂ, ਮਾਇਆ ਭੋਗ, ਜਿੰਨੇ ਮਾਇਆ ਦੇ ਪਦਾਰਥ ਨੇ, ਜਿੰਨੇ ਸੁੱਖ ਆਰਾਮ ਮਾਇਆ ਚੋਂ ਮਿਲ ਰਿਹਾ ਹੈ, ਪਾਤਸ਼ਾਹ ਕਹਿੰਦੇ ਇੱਕ ਖਿੰਨ ਵਿੱਚ ਕੌੜਾ ਹੋ ਜਾਂਦਾ ਹੈ, ਇੱਕ ਖਿੰਨ ਵਿੱਚ ਦੁਖਦਾਈ ਹੋ ਜਾਂਦਾ ਹੈ। ਗੁਰਮੁਖੋ ਪੈਸਾ ਵੀ ਤਾਂ ਸੁੱਖ ਦਿੰਦਾ ਹੈ ਜੇ ਪਰਮਾਤਮਾ ਦੀ ਬੰਦਗੀ ਹੈ। ਪਦਾਰਥ ਵੀ ਸੁੱਖਦਾਈ ਤਾਂ ਬਣਦੇ ਨੇ ਜੇ ਗੁਰੂ ਦੀ ਬਾਣੀ ਕੋਲ ਹੈ। ਧਿਆਨ ਦਿਓ ਜੀ, ਮੈਂ ਕਈ ਵਾਰ ਬੇਨਤੀ ਕਰਦਾ ਹੁੰਦਾ, ਇੱਕ ਬੱਚਾ ਆਪਣੇ ਪਿਤਾ ਦੀ ਉਂਗਲ ਪਕੜ ਕੇ ਬਾਜ਼ਾਰ ਘੁੰਮਦਾ ਗੁਰਮੁਖੋ, ਮੇਲਾ ਦੇਖਦਾ, ਸਾਰਾ ਮੇਲਾ ਸੋਹਣਾ ਲੱਗਦਾ। ਕਦੇ ਮਠਿਆਈ ਵੱਲ ਵੇਖਦਾ ਤਾਂ ਖੁਸ਼ ਹੋ ਜਾਂਦਾ, ਖਿਡੌਣਿਆਂ ਦੀ ਦੁਕਾਨ ਵੱਲ ਵੇਖਦਾ ਤਾਂ ਖੁਸ਼ ਹੋ ਜਾਂਦਾ। ਪਿਤਾ ਦੀ ਉਂਗਲ ਪਕੜੀ ਹੈ, ਅਚਿੰਤ ਹੈ, ਕੋਈ ਚਿੰਤਾ ਥੋੜ੍ਹਾ ਹੈ। ਧੱਕਾ ਵੱਜਿਆ ਭੀੜ ਦੇ ਵਿੱਚ, ਪਿਤਾ ਦੀ ਉਂਗਲ ਛੁੱਟ ਗਈ। ਪਿਤਾ ਕਿਤੇ ਹੋਰ ਹੈ, ਪੁੱਤਰ ਕਿਤੇ ਹੋਰ ਹੈ। ਹੁਣ ਰੋਣ ਲੱਗ ਪਿਆ, ਚੀਕਾਂ ਮਾਰਦਾ, ਦੁਖੀ ਹੋ ਰਿਹਾ। ਕਿਸੇ ਨੇ ਕਿਹਾ, ਪੁੱਤਰ ਕਿੱਡਾ ਸੋਹਣਾ ਮੇਲਾ ਹੈ, ਚੰਗਾ ਭਲਾ ਹੱਸ ਰਿਹਾ ਸੀ, ਹੁਣ ਕੀ ਹੋ ਗਿਆ? ਆਹ ਦੇਖ, ਉਹੀ ਖਿਡੌਣੇ ਨੇ, ਉਹੀ ਮਠਿਆਈ ਦੀ ਦੁਕਾਨਾਂ ਵੀ ਉਹੀ ਨੇ ਜਿਨ੍ਹਾਂ ਨੂੰ ਦੇਖ ਦੇਖ ਹੱਸ ਰਿਹਾ ਸੀ। ਤੇ ਗੁਰਮੁਖੋ ਬੱਚੇ ਨੇ ਜਵਾਬ ਦਿੱਤਾ, ਕਹਿਣ ਲੱਗਾ, ਪਿਤਾ ਦੀ ਉਂਗਲ ਫੜੀ ਸੀ ਤੇ ਮਠਿਆਈਆਂ ਵੀ ਸੁਖਦਾਈ ਲੱਗਦੀਆਂ ਸੀ, ਬਾਪੂ ਕੋਲ ਸੀ ਤੇ ਖਿਡੌਣੇ ਵੀ ਚੰਗੇ ਲੱਗਦੇ ਸੀ। ਹੁਣ ਪਿਤਾ ਦੀ ਉਂਗਲ ਛੁੱਟ ਗਈ ਏ, ਹੁਣ ਰੋਣਾ ਹੈ, ਹੁਣ ਕੁਝ ਵੀ ਚੰਗਾ ਨਹੀਂ ਲੱਗ ਰਿਹਾ। ਸੱਚ ਇਹ ਆ ਗੁਰਮੁਖੋ, ਗੁਰੂ ਦਾ ਪੱਲਾ ਪਕੜਾਂਗੇ ਘਰ ਵੀ ਸੁਖਦਾਈ ਹੈ।
ਘਰ ਸੁੱਖ ਵਸਿਆ, ਬਾਹਰ ਸੁੱਖ ਪਾਇਆ। ਘਰ ਗੁਰਮੁਖੋ ਗੁਰੂ ਦੀ ਬਾਣੀ ਹੈ, ਧੀਆਂ ਪੁੱਤਰ ਵੀ ਸੁੱਖ ਦੇਣ ਵਾਲੇ ਹੁੰਦੇ ਨੇ। ਜੇ ਪਰਮੇਸ਼ਰ ਦਾ ਨਾਮ ਹੈ ਗੁਰਮੁਖੋ, ਪਦਾਰਥ ਵੀ ਸੁੱਖਦਾਈ ਹੋ ਜਾਂਦੇ ਆ। ਤੇ ਜਿਸ ਘਰ ਵਿੱਚ ਪਰਮਾਤਮਾ ਦੀ ਬੰਦਗੀ ਨਹੀਂ ਗੁਰਮੁਖੋ, ਗੁਰੂ ਦੀ ਬਾਣੀ ਨਹੀਂ, ਪਰਮਾਤਮਾ ਦਾ ਸਿਮਰਨ ਨਹੀਂ, ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਕਹਿੰਦੇ, ਜਿੱਥੇ ਨਾਮ ਨਾ ਜਪੀਐ ਮੇਰੇ ਗੋਇੰਦਾ, ਸੇਈ ਨਗਰ ਉਜਾੜੀ ਜੀਉ। ਉੱਥੇ ਉਜਾੜ ਹੈ ਗੁਰਮੁਖੋ। ਬਸ ਖਿਨ ਮੈਂ ਕੌੜੇ ਹੋਏ ਗਏ, ਜਿਤੜੇ ਮਾਇਆ ਭੋਗ, ਵਿੱਚ ਨਾ ਕੋਈ ਕਰ ਸਕੈ। ਕਹਿਣ ਲੱਗੇ ਵਿੱਚ ਦਾ ਅਰਥ ਹੈ ਵਿਚੋਲਾ। ਕਿਸ ਥਾਂ ਰੋਵੈ ਰੋਜ਼, ਕਿਹੜੀਆਂ ਕਿਹੜੀਆਂ ਥਾਵਾਂ ਤੇ ਜਾ ਕੇ ਰੋਜ਼ਾਨਾ ਰੋਵੇਂਗਾ। ਵਿੱਚ ਨਾ ਕੋਈ ਕਰ ਸਕੈ, ਕਿਸੇ ਨੇ ਵਿਚੋਲਾ ਨਹੀਂ ਬਣ ਸਕਣਾ। ਰੱਬ ਕਿਸੇ ਦੀ ਵਿਚੋਲਗੀ ਮੰਨਦਾ ਹੀ ਨਹੀਂ। ਸਾਰੇ ਆਖੋ ਵਾਹਿਗੁਰੂ ਵਾਹਿਗੁਰੂ। ਵਿੱਚ ਨਾ ਕੋਈ ਕਰ ਸਕੈ, ਕਿਹਨੂੰ ਵਿਚੋਲਾ ਬਣਾਏਗਾ? ਰੱਬ ਕਿਸੇ ਦੀ ਵਿਚੋਲਗੀ ਮੰਨਦਾ ਹੀ ਨਹੀਂ, ਸਿੱਧਾ ਹੀ ਫੈਸਲੇ ਸੁਣਾਉਂਦਾ ਹੈ, ਉਹਨੂੰ ਵਿਚੋਲਿਆਂ ਦੀ ਲੋੜ ਨਹੀਂ ਪੈਂਦੀ। ਵਿੱਚ ਨਾ ਕੋਈ ਕਰ ਸਕੈ, ਕਿਸ ਥੈ ਰੋਵੈ ਰੋਜ਼, ਕੀਤਾ ਕਿਛੂ ਨਾ ਹੋਵਈ। ਜੇ ਕਰਮ ਮਾੜੇ ਨੇ, ਕਹਿਣ ਲੱਗੇ ਫਿਰ ਤੇਰੇ ਕੀਤੇ ਬਾਹਰ ਦੇ ਕਰਮ ਕਾਂਡਾਂ ਦੇ ਨਾਲ ਵੀ ਕੁਛ ਨਹੀਂ ਹੋ ਸਕਣਾ। ਕੀਤਾ ਕਿਛੂ ਨਾ ਹੋਵਈ, ਤੇਰੇ ਕੀਤਿਆਂ ਵੀ ਕੁਛ ਨਹੀਂ ਹੋਣਾ, ਤੇਰੇ ਕੀਤਿਆਂ ਵੀ ਕੁਛ ਨਹੀਂ ਬਣਨਾ ਜੇ ਕਰਮ ਸਹੀ ਨਹੀਂ ਹੈ। ਗੱਲ ਕਰਮਾਂ ਦੀ ਹੈ ਗੁਰਮੁਖੋ। ਅਨੰਦਪੁਰ ਸਾਹਿਬ ਦੀ ਧਰਤੀ, ਇੱਕ ਸਿੱਖ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਗੁਰਮੁਖੋ ਕਿਲੇ ਦਾ ਪਹਿਰੇਦਾਰ ਬਾਜ਼ਾਰ ਜਾਂਦਾ, ਬਾਣੀਏ ਕੋਲੋਂ ਸਮਾਨ ਲੈਂਦਾ ਸੀ। ਲੈਂਦਾ ਲੈਂਦਾ ਸਮਾਨ ਦਾ ਪੈਸਾ ਵਾਹਵਾ ਵੱਧ ਗਿਆ, ਵਾਪਸ ਕੀਤਾ ਕੋਈ ਨਹੀਂ। ਇੱਕ ਦਿਨ ਸੇਠ ਨੇ ਆ ਕੇ ਕਿਹਾ, ਕਹਿਣ ਲੱਗਾ ਭਾਈ ਸਿੱਖਾ, ਪੈਸੇ ਕਈ ਮਹੀਨਿਆਂ ਦੇ ਜੁੜ ਗਏ ਨੇ, ਜੇ ਦੇ ਦੇਵੇਂ ਤਾਂ ਚੰਗਾ, ਮੈਂ ਵੀ ਅੱਗੋਂ ਸਮਾਨ ਲੈ ਕੇ ਆਉਣਾ ਹੁੰਦਾ ਤਾਂ ਹੀ ਵੇਚਾਂਗਾ। ਕਹਿਣ ਲੱਗਾ ਸੇਠਾ, ਭੱਜਦੇ ਥੋੜਾ ਸ਼ਹਿਰ ਛੱਡ ਕੇ ਦੇ ਦਿਆਂਗੇ। ਗੁਰਮੁਖੋ ਇੱਦਾਂ ਹੀ ਹੁੰਦਾ ਕਈ ਵਾਰ ਬੰਦਾ ਕਹਿੰਦਾ, ਉਹ ਚੁੱਪ ਕਰ ਗਿਆ ਵੀ ਸਿੱਖ ਹੈ, ਗੁਰੂ ਪਾਤਸ਼ਾਹ ਦੇ ਨਾਲ ਨਾਲ ਰਹਿੰਦਾ ਹੈ। ਮਹੀਨਾ 2 ਮਹੀਨੇ ਗੁਰਮੁਖੋ ਫੇਰ ਲੰਘੇ, ਸਮਾਨ ਲਈ ਆਉਂਦਾ, ਪੈਸੇ ਦੇਣ ਵਿੱਚ ਨਹੀਂ ਆਉਂਦਾ। ਬਾਣੀਆਂ ਅੱਕ ਗਿਆ, ਕਹਿਣ ਲੱਗਾ ਦੇਖ ਮੈਨੂੰ ਇੰਝ ਲੱਗਦਾ ਵੀ ਤੇਰਾ ਮਨ ਨਹੀਂ ਵਾਪਸ ਕਰਨ ਦਾ ਪੈਸੇ, ਤੇ ਜੇ ਤੇਰਾ ਮਨ ਨਹੀਂ ਨਾ ਤੇ ਮੈਂ ਤੇਰੀ ਸ਼ਿਕਾਇਤ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕੋਲ ਲੈ ਕੇ ਜਾਵਾਂਗਾ।
ਦੱਸਾਂਗਾ ਗੁਰੂ ਨੂੰ। ਗੁਰਮੁਖੋ, ਬੰਦਾ ਕਈ ਵਾਰ ਨਾ ਪੈਸੇ ਲੈ ਕੇ ਦੇਣ ਦੀ ਖਾਤਰ ਵਿਗੜ ਜਾਂਦਾ। ਗੁਰਮੁਖੋ ਵਿਗੜ ਗਿਆ ਜੀ। ਕਹਿਣ ਲੱਗਾ ਗੁਰੂ ਦਾ ਡਰਾਵਾ ਮਾਰਦਾ ਵੀ ਗੁਰੂ ਨੂੰ ਸ਼ਿਕਾਇਤ ਲਾਏਗਾ, ਐਂ ਦੱਸ ਵੀ ਤੂੰ ਮਹੀਨੇ 'ਚ ਇੱਕ ਵਾਰ ਗੁਰੂ ਦੇ ਕੋਲੇ ਜਾਂਦਾ ਤੇ ਮੈਂ 24 ਘੰਟੇ ਗੁਰੂ ਦੇ ਕੋਲ ਰਹਿੰਦਾ, ਗੁਰੂ ਮੰਨੂ ਕਿਹਦੀ? ਬਾਣੀਏ ਨੂੰ ਵੀ ਲੱਗਿਆ ਵੀ ਗੱਲ ਤਾਂ ਸਹੀ ਹੈ, ਮੈਂ ਕਦੇ ਕਦੇ ਜਾਂਦਾ, ਇਹ 24 ਘੰਟੇ ਗੁਰੂ ਦੇ ਨਾਲ ਰਹਿੰਦਾ ਤੇ ਇਹਦੀ ਮੰਨੂ ਗੁਰੂ ਤਾਂ ਨਾਲ ਰਹਿਣ ਵਾਲਾ ਗੁਰੂ ਦੇ। ਚੁੱਪ ਕਰ ਗਿਆ। ਮਹੀਨਾ ਫੇਰ ਲੰਘਿਆ। ਅਖੀਰ ਨੂੰ ਕਿਹਾ ਮਣਾ ਕੁਝ ਵੀ ਹੋਵੇ ਚੱਲਦੇ ਆ ਗੁਰੂ ਪਾਤਸ਼ਾਹ ਦੇ ਕੋਲੇ, ਇੱਦਾਂ ਡੁੱਬ ਜਾਣਗੇ ਪੈਸੇ। ਗੁਰਮੁਖੋ ਗਿਆ ਤੇ ਕਿਲੇ ਸਾਹਮਣੇ ਅੱਗੇ ਉਹ ਫੇਰ ਖੜਾ। ਕਹਿਣ ਲੱਗਾ ਆ ਗਿਆ ਮੇਰੀ ਸ਼ਿਕਾਇਤ ਲੈ ਕੇ? ਚੁੱਪ ਕਰ ਗਿਆ। ਸੇਠ ਸੀ ਨਾ, ਬਾਣੀਆਂ ਸੀ, ਬੋਲਣ ਲੜਨਾ ਤਾਂ ਗੁਰਮੁਖੋ ਆਉਂਦਾ ਹੀ ਨਹੀਂ ਸੀ, ਸੁਭਾਅ ਹੀ ਉੱਦਾਂ ਦਾ ਹੁੰਦਾ ਦੁਕਾਨਦਾਰ ਬੰਦੇ ਦਾ। ਇੱਕਦਮ ਗੁਰਮੁਖੋ ਕਹਿਣ ਲੱਗਾ ਤੂੰ ਦੱਸ ਮੈਂ ਕੀ ਕਰਾਂ, ਇੰਨੇ ਮਹੀਨੇ ਹੋ ਗਏ ਨੇ ਪੈਸੇ ਦੇਣ ਵਿੱਚ ਨਹੀਂ ਆਉਂਦੇ, ਜੇ ਇੱਦਾਂ ਲੋਕ ਪੈਸੇ ਦੇ ਦੇ ਕੇ ਮੁੱਕਰਨ ਲੱਗ ਪਏ ਅਸੀਂ ਤੇ ਖਤਮ ਹੋ ਜਾਂਗੇ। ਗੁਰਮੁਖੋ ਤੂੰ ਮੈਨੂੰ ਰੋਕ ਭਾਵੇਂ ਨਾ ਰੋਕ, ਮੈਨੂੰ ਰਸਤਾ ਛੱਡ ਦੇ, ਮੈਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਮਿਲਣਾ ਜਾ ਕੇ, ਮਿਲਣਾ ਜਾ ਕੇ। ਤੇ ਭਾਗਾਂ ਵਾਲਿਓ ਇੱਕਦਮ ਸਿੱਖ ਸੀ, ਕਹਿਣ ਲੱਗਾ ਚੇਤਾ ਰੱਖੀ ਮੈਨੂੰ ਪਤਾ ਹੈ ਗੁਰੂ ਨੇ ਮੇਰੀ ਮੰਨਣੀ ਹੈ, ਤੂੰ ਮੇਰੇ ਪੈਸੇ ਮੁੱਕਰ ਗਿਆ ਤੇਰੀ ਕਿਵੇਂ ਮੰਨੇਗਾ, ਮੈਂ 24 ਘੰਟੇ ਨਾਲ ਰਹਿੰਦਾ ਗੁਰੂ ਦੇ। ਕਈ ਵਾਰ ਮੇਰੇ ਵਰਗੇ ਨੂੰ ਹੀ ਭੁਲੇਖਾ ਲੱਗਿਆ ਰਹਿੰਦਾ। ਇੱਦਾਂ ਨਹੀਂ ਹੁੰਦਾ ਗੁਰਮੁਖੋ। ਗੁਰਬਾਣੀ ਨੇੜੇ ਹੋਵੇ, ਗੁਰੂ ਦਾ ਸ਼ਬਦ ਨੇੜੇ ਹੋਵੇ ਤਾਂ ਅਸੀਂ ਗੁਰੂ ਦੇ ਨੇੜੇ ਹਾਂ। ਕਈ ਵਾਰ ਸਰੀਰ ਹੀ ਗੁਰਮੁਖੋ ਨੇੜੇ ਹੁੰਦਾ, ਮਨ ਗੁਰੂ ਤੋਂ ਬਹੁਤ ਦੂਰ ਹੁੰਦਾ, ਗੁਰੂ ਦੇ ਭੈ ਤੋਂ ਦੂਰ ਹੁੰਦਾ, ਗੁਰੂ ਦੇ ਅਦਬ ਤੋਂ ਦੂਰ ਹੁੰਦਾ ਮਨ। ਕਹਿਣ ਲੱਗਾ ਗੁਰੂ ਨੇ ਤੇ ਬਾਣੀ 'ਚ ਲਿਖਿਆ ਕੇਤੇ ਲੈ ਲੈ ਮੁੱਕਰ ਪਾਹੇ ਕੇਤੇ ਮੂਰਖ ਖਾਹੀ ਖਾਏ। ਕਿੰਨੇ ਨੇ ਸੰਸਾਰ ਤੇ ਆਉਂਦੇ ਨੇ, ਲੈ ਲੈ ਕੇ ਮੁੱਕਰ ਜਾਂਦੇ ਨੇ, ਕੌਣ ਕਿਸੇ ਨੂੰ ਪੁੱਛਦਾ ਹੈ? ਜਾਂ ਮੈਂ ਨਹੀਂ ਦਿੰਦਾ ਮੁੱਕਰ ਗਿਆ ਤੇਰੇ। ਗੁਰਮੁਖੋ ਧੰਨ ਗੁਰੂ ਗੋਬਿੰਦ ਸਿੰਘ ਛੱਤ ਤੇ ਖੜੇ ਹੋ ਕੇ ਦੇਖ ਰਹੇ ਸੀ। ਕਹਿਣ ਲੱਗੋ ਭਾਈ ਸਿੱਖਾ, ਗੁਰੂ ਨਾਨਕ ਸਾਹਿਬ ਦੇ ਬਚਨਾਂ ਨੂੰ ਆਪਣੀ ਬੇਈਮਾਨੀ ਲਈ ਵਰਤ ਰਹੇ ਹੈ। ਸ਼ਬਦ ਵਰਤੇ ਗੁਰਮੁਖੋ, ਭਾਈ ਸਿੱਖਾ। ਧੰਨ ਗੁਰੂ ਗੋਬਿੰਦ ਸਿੰਘ ਨੇ ਗੁਰਮੁਖੋ ਦੂਰੋਂ ਆਵਾਜ਼ ਮਾਰੀ, ਗੁਰੂ ਨਾਨਕ ਸਾਹਿਬ ਦੇ ਬਚਨਾਂ ਨੂੰ ਆਪਣੀ ਬੇਈਮਾਨੀ ਨਾਲ ਜੋੜ ਰਹੇ ਹੈ, ਵਰਤ ਰਹੇ ਹੈ। ਇਹ ਗੱਲ ਚੇਤਾ ਰੱਖੋ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਕਿਹਾ ਕੋਈ ਸਰੀਰਕ ਤੌਰ ਤੇ ਮੇਰੇ ਨਾਲ ਹੈ, ਜੇ ਉਹਦੇ ਕਰਮ ਚੰਗੇ ਨਹੀਂ ਹੈ ਤੇ ਮੈਂ ਹਾਮੀ ਨਹੀਂ ਭਰਨੀ। ਹੱਕ ਪਰਾਇਆ ਨਾਨਕਾ। ਗੁਰਮੁਖੋ ਅਨੰਦਪੁਰ ਸਾਹਿਬ ਦੇ ਕਿਲੇ ਦੀ ਛੱਤ ਤੇ ਖੜੋ ਕੇ ਧੰਨ ਗੁਰੂ ਗੋਬਿੰਦ ਸਿੰਘ ਨੇ ਇਹ ਬਚਨ ਕਹਿ ਦਿੱਤਾ, ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਪਰਾਇਆ ਹੱਕ ਖਾਣ ਵਾਲੇ ਦਾ, ਕਿਸੇ ਦਾ ਪੈਸਾ ਬੇਈਮਾਨੀ ਦਾ ਖਾਣ ਵਾਲੇ ਦਾ। ਕਹਿਣ ਲੱਗੇ ਹਿੰਦੂ ਧਰਮ ਦੇ ਅੰਦਰ ਗਾਂ ਮਾਰਨਾ ਬਹੁਤ ਵੱਡਾ ਪਾਪ ਹੈ, ਮੁਸਲਮਾਨ ਲਈ ਸੂਰ ਖਾਣਾ ਬਹੁਤ ਵੱਡਾ ਪਾਪ ਹੈ। ਤੇ ਸਿੱਖ ਨੂੰ ਪੁੱਛੀਏ, ਸਿੱਖਾ ਗੁਰੂ ਦੇ ਲਈ ਕਿਹੜਾ ਪਾਪ ਸਭ ਤੋਂ ਵੱਡਾ ਹੈ? ਤੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਕਿਹਾ, ਕਿਸੇ ਦਾ ਹੱਕ ਖਾਣਾ ਮਾਨੋ ਗਾਂ ਖਾਣ ਦੇ ਬਰਾਬਰ ਹੈ, ਕਿਸੇ ਦਾ ਹੱਕ ਖਾਣਾ ਮੰਨ ਲਓ ਸੂਰ ਖਾਣ ਦੇ ਬਰਾਬਰ ਹੈ। ਇਸ ਕਰਕੇ ਗੁਰ ਪੀਰ ਹਾਮਾ ਤਾਂ ਭਰੈ, ਜਾ ਮੁਰਦਾਰ ਨਾ ਖਾਏ। ਜੇ ਮੁਰਦੇ ਨਹੀਂ ਖਾਵੇਂਗਾ, ਅਰਥ ਕੀ ਬਣਿਆ? ਜੇ ਪਰਾਇਆ ਹੱਕ ਨਹੀਂ ਖਾਏਗਾ, ਜੇ ਬੇਈਮਾਨੀ ਨਹੀਂ ਕਰੇਗਾ, ਮੈਂ ਤੇਰੀ ਹਾਮੀ ਤਾਂ ਭਰਾਂਗਾ। ਤੇ ਜੇ ਥਾਂ ਥਾਂ ਤੇ ਬੇਈਮਾਨੀ ਕਰਨ ਵਾਲਿਆ, ਗੁਰੂ ਪੀਰ ਨੇ ਦਰਬਾਰ ਵਿੱਚ ਤੇਰੀ ਹਾਮੀ ਨਹੀਂ ਭਰਨੀ। ਆਪਣੇ ਕਰਮ ਚੰਗੇ ਕਰ। ਗੁਰਮੁਖੋ, ਗੁਰੂ ਨੇ ਵੀ ਕਰਮ ਦੇਖਣੇ ਐ, ਰੱਬ ਨੇ ਵੀ ਕਰਮ ਦੇਖਣੇ ਐ। ਕੀਤਾ ਕਿਛੂ ਨਾ ਹੋਵਈ ਲਿਖਿਆ ਧੁਰ ਸੰਜੋਗ। ਜੋ ਧੁਰ ਤੋਂ ਮਿਲਾਪ ਗੁਰੂ ਨੇ ਲਿਖਿਆ ਨਾ, ਗੁਰਮੁਖੋ ਕੀ ਲਿਖਿਆ ਗੁਰੂ ਨੇ? ਇਹੀ ਲਿਖਿਆ ਵੀ ਚੰਗੇ ਕਰਮ ਕਰ, ਪਰਮਾਤਮਾ ਖੁਸ਼ ਹੋਵੇਗਾ। ਆਹ ਲਿਖਿਆ ਧੁਰ ਤੋਂ ਪਰਮੇਸ਼ਰ ਨੇ। ਲਿਖਿਆ ਧੁਰ ਸੰਜੋਗ, ਵਡ ਭਾਗੀ ਮੇਰਾ ਪ੍ਰਭ ਮਿਲੈ, ਤਾਂ ਉਤਰੈ ਸਭ ਬਿਯੋਗ। ਸਾਰੇ ਬਿਯੋਗ, ਸਾਰੇ ਝੋਰੇ, ਸਾਰੇ ਦੁੱਖ ਉਤਰ ਜਾਂਦੇ ਨੇ ਜਿਨ੍ਹਾਂ ਵਡਭਾਗੀਆਂ ਨੂੰ ਮੇਰਾ ਪ੍ਰਭੂ ਮਿਲ ਜਾਂਦਾ ਹੈ। ਨਾਨਕ ਕਉ ਪ੍ਰਭ ਰਾਖ ਲੇਹ, ਮੇਰੇ ਸਾਹਿਬ ਬੰਦੀ ਮੋਚ। ਗੁਰਮੁਖੋ, ਬੰਦੀ ਮੋਚ ਦਾ ਅਰਥ ਹੈ ਬੰਧਨਾਂ ਤੋਂ ਮੁਕਤ ਕਰਨ ਵਾਲੇ। ਹੇ ਮੇਰੇ ਸਾਹਿਬ, ਨਾਨਕ ਨੂੰ ਆਪਣੇ ਸ਼ਰਨ ਵਿੱਚ ਰੱਖ ਲਾ, ਨਾਨਕ ਨੂੰ ਆਪਣੇ ਚਰਨਾਂ ਵਿੱਚ ਰੱਖ ਲੈ। ਕੱਤਕ ਹੋਵੈ ਸਾਧ ਸੰਗ, ਕੱਤਕ ਦੇ ਮਹੀਨੇ ਮੈਨੂੰ ਗੁਰੂ ਦੀ ਸੰਗਤ ਪ੍ਰਾਪਤ ਹੋਵੇ, ਮੈਂ ਇਹ ਅਰਦਾਸ ਕਰਦਾ ਹਾਂ। ਭਾਗਾਂ ਵਾਲਿਓ, ਵਿਚਾਰ ਚੰਗੇ ਹੋਣਗੇ ਤੇ ਤਾਂ ਕਰਮ ਚੰਗੇ ਹੋਣਗੇ। ਜਿਹਦੇ ਵਿਚਾਰ ਮਾੜੇ ਨੇ ਨਾ, ਉਹਦੇ ਕਰਮ ਨਹੀਂ ਚੰਗੇ ਹੋ ਸਕਦੇ, ਕਿਉਂਕਿ ਵਿਚਾਰਾਂ ਦੇ ਵਿੱਚੋਂ ਕਰਮਾਂ ਨੇ ਪੈਦਾ ਹੋਣਾ। ਗੁਰੂ ਪਾਤਸ਼ਾਹ ਨੇ ਕਿਹਾ, ਗੁਰੂ ਦੀ ਸਤਸੰਗਤ ਕਰਿਆ ਕਰ, ਗੁਰੂ ਦੀ ਬਾਣੀ ਤੇਰੇ ਅੰਦਰ ਜਾਏਗੀ ਤੇ ਤੇਰੇ ਵਿਚਾਰ ਪਵਿੱਤਰ ਹੋਣਗੇ। ਜੇ ਵਿਚਾਰ ਪਵਿੱਤਰ ਹੋਣਗੇ ਤਾਂ ਤੇਰੇ ਕਰਮ ਪਵਿੱਤਰ ਹੋਣਗੇ। ਇਸ ਕਰਕੇ ਕੱਤਕ ਹੋਵੈ ਸਾਧ ਸੰਗ, ਅਰਦਾਸ ਕਰਿਆ ਕਰ ਕੱਤਕ ਦੇ ਮਹੀਨੇ ਸਾਧੂ ਦੀ ਸੰਗਤ ਪ੍ਰਾਪਤ ਹੋਵੇ, ਗੁਰੂ ਦੀ ਸੰਗਤ ਦੀ ਦਾਤ ਮਿਲੇ। ਬਿਨਸੈ ਸਭੇ ਸੋਚ। ਗੁਰਮੁਖੋ, ਸਾਧ ਸੰਗਤ ਹੈ ਜਿਸ ਵਿੱਚ ਸਾਰੀਆਂ ਚਿੰਤਾਵਾਂ, ਸਾਰੇ ਝੋਰੇ ਬਿਨਸ ਜਾਂਦੇ ਹਨ, ਮਿਟ ਜਾਂਦੇ ਹਨ।
ਪਾਤਸ਼ਾਹ ਕਿਰਪਾ ਕਰਨ। ਗੁਰਮੁਖੋ ਅਰਦਾਸ ਕਰੀਏ, ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ, ਅੱਜ ਕੱਤਕ ਮਹੀਨੇ ਦੀ ਆਰੰਭਤਾ ਤੇਰੇ ਚਰਨਾਂ ਦੇ ਵਿੱਚੋਂ ਤੇਰੀ ਗੋਦ ਵਿੱਚ ਬੈਠਿਆਂ ਆਰੰਭ ਹੋ ਰਹੀ ਹੈ। ਸਾਰਾ ਹੀ ਕੱਤਕ ਦਾ ਮਹੀਨਾ ਗੁਰੂ ਦੀ ਸੰਗਤ ਕਰਦਿਆਂ, ਗੁਰੂ ਦੀ ਬਾਣੀ ਪੜ੍ਹਦਿਆਂ ਤੇ ਪ੍ਰਮਾਤਮਾ ਦਾ ਸਿਮਰਨ ਕਰਦਿਆਂ ਬਤੀਤ ਹੋਵੇ। ਗੁਰਮੁਖੋ ਅੰਦਰ ਬਾਣੀ ਜਾਏਗੀ, ਜ਼ਬਾਨ ਵਿੱਚੋਂ ਵੀ ਸ਼ੁਭ ਬਚਨ ਨਿਕਲਣਗੇ ਤੇ ਜ਼ਿੰਦਗੀ ਵਿੱਚ ਵੀ ਗੁਰਮੁਖੋ ਸ਼ੁਭ ਕਰਮ ਪ੍ਰਾਪਤ ਹੋਣਗੇ। ਭੁੱਲਾਂ ਚੁੱਕਾਂ ਦੀ ਖਿਮਾ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਵਾਹਿਗੁਰੂ ਸਾਹਿਬ ਜੀ। ਸਿੱਖੋ ਸ਼ਬਦ ਪਿਆਰਿਓ, ਜਨਮ ਮਰਨ ਕੀ।